ਰੁਬੀਨੇ, ਤੇਰਾ ਵੀਕਲੀ ਰਿਪੋਰਟ ਕੀ ਆ ਫੋਨ ਯੂਜ਼ ਕਰਨ ਦਾ?
ਆਂਦੇ ਹੀ ਉੱਤੇ ਮੈਂ ਚੁਕਾ ਤਾ।
ਹਾਂ, ਬਸ।
ਕਿੰਨੇ ਘੰਟੇ?
किधर से पता लगेगा? किधर से पता?
ਸੈਟਿੰਗਸ ਦੇ ਵਿੱਚ ਪਤਾ ਲੱਗੇਗਾ। ਤੇ ਭਾਬੀ ਜੀ ਦਾ ਵੀ ਏਦਾਂ ਹੀ, ਭਾਬੀ ਜੀ ਨੇ ਜਦੋਂ ਮਤਲਬ ਕਿ ਵੇਖਣਾ ਨਾ ਕਿ ਵੀ ਆ ਹੁਣ ਤੇ ਜ਼ਿਆਦਾ ਆ ਗਿਆ ਵੀਕ ਟਾਈਮ ਹਨਾ, ਹਾਏ ਦਲਜੀਤ ਦੀਦੀ, ਮੈਂ ਇੰਨਾ ਯੂਜ਼ ਕਰ ਲਿਆ। ਮੈਂ ਫਿਰ ਉਹਨੂੰ ਨਾ ਆਫ ਹੀ ਕਰਤਾ। ਮੈਂ ਕਿਹਾ ਇਹਨਾਂ ਨੇ ਤੇ ਟੈਨਸ਼ਨ ਲੈ ਲੈ ਕੇ ਹੋ ਜਾਣਾ ਕਿ ਵੀ ਹਾਏ ਮੈਂ ਤੇ ਜ਼ਿਆਦਾ ਯੂਜ਼ ਕਰ ਲਿਆ।
ਮੈਂ ਨਾ ਹੋਰ ਕੁਛ ਨਹੀਂ ਵੇਖਦੀ, ਮੈਂ ਸਿਰਫ ਵੇਖਦੀ ਆਂ ਇੰਸਟਾਗ੍ਰਾਮ ਤੇ ਰੀਲਾਂ ਚੱਲਦੀਆਂ ਜਦੋਂ ਫਿਰ ਤਾੜ ਤਾੜ ਤੇ ਵੇਖਿਆ ਕਿ ਪਰਸੋਂ ਸਾਡਾ ਕੰਪੀਟੀਸ਼ਨ ਕਿੱਡਾ ਲੱਗਿਆ ਸੀ ਮੇਰਾ ਸਰੀ ਦਾ।
ਮੈਂ ਤਾਂ ਕਦੇ ਨਹੀਂ ਨੋਟ ਕੀਤਾ।
ਚੱਲੀ।
ਸਹੀ ਹੈ। 2 ਘੰਟੇ 6 ਮਿੰਟ।
ਸਿਰ ਵਾਹੁਣ ਡਿਆ ਮੰਮੀ ਕੋਲ।
ਕੇਸ ਬਹੁਤ ਕਾਫੀ ਜ਼ਿਆਦਾ ਨੇ ਦੋਨੋਂ ਭਰਾਵਾਂ ਦੇ।
ਸਾਵਲ ਤੇ ਖਿੱਚਦਾ ਆ, ਜੇ ਮਤਲਬ ਕਿ ਉਹਦਾ ਇੱਕ ਵੀ ਵਾਲ ਪੁੱਟਿਆ ਜਾਵੇ ਨਾ, ਤੇ ਉੱਥੇ ਹੀ ਛੁਡਾ ਦਿੰਦਾ ਆਪਣਾ। ਇੱਕ ਵਾਰੀ ਗੁਰਜੀਤ ਦੇ ਨਾਲ ਨਹੀਂ ਹੋ ਗਈ?
ਤੁਸੀਂ ਮੇਰੇ ਭੂਜੀ ਨੇ, ਤੁਸੀਂ ਮੇਰੇ ਭੂਜੀ, ਮੇਰੇ ਇੱਕੋ ਭੂਜੀ ਆ, ਮੇਰੇ ਉਹੀ ਭੂਜੀ ਆ, ਤੁਸੀਂ ਮੇਰੇ ਭੂਜੀ ਨੇ। ਵਾਲਾਂ ਤੋਂ ਮੇਰੀ ਭੂਜੀ ਤੋੜ ਤੀ, ਤੂੰ ਮੇਰੀ ਭੂਜੀ ਨਹੀਂ ਆ ਵਾਲਾਂ ਤੋਂ।
ਗੱਲ ਸਹੀ ਹੈ, ਪਤਾ ਕੀ ਆ, ਵਾਲ ਜਦੋਂ ਅਸੀਂ ਛੋਟੇ ਹੁੰਦੇ ਸੀ, ਵਾਲ ਸਾਨੂੰ ਚੰਗੇ ਨਹੀਂ ਲੱਗਦੇ ਸੀ। ਵਾਲ ਜਿਹੜੇ ਬੜੇ ਲੱਗਦੇ ਸੀ।
ਵਾਲ ਵੀ ਸੰਡੇ ਨੂੰ ਨਹਾ ਤੇ ਲੈਣਾ, ਵੀ ਜਦੋਂ ਵਾਹੁਣ ਦੀ ਵਾਰੀ ਆਉਣੀ ਨਾ, ਵੀ ਹਾਏ ਰੱਬਾ, ਹੁਣ ਸ਼ਾਮਤ ਆਉਣੀ ਹੈ, ਫਿਰ ਤੇਲ ਲਾਉਣਾ, ਫਿਰ ਖਿੱਚਣਾ ਉਹਨਾਂ ਨੂੰ। ਮੈਨੂੰ ਕਈ ਵਾਰ ਨਾ
ਮੰਮੀ ਬੜੇ ਵਾਲ ਧੋਂਦੇ ਰਹੇ ਸਾਡੇ, ਮੰਮੀ।
ਉਹ ਹੁਣ ਵੀ ਇਹੀ ਆ।
ਮੰਮੀ ਗੰਢਾਂ ਮਾਰ ਮਾਰ ਕੇ, ਮੈਂ ਕਿਹਾ ਮੰਮੀ ਗੰਢ ਨਹੀਂ ਮਾਰਨੀ, ਮੈਂ ਏਦਾਂ ਖਿੱਚੋ ਜਿਹੜਾ ਕਰਨਾ।
ਤੇ ਲਪੇਟ ਕੇ ਇੰਜ ਕਰਕੇ ਤੇ ਇੰਜ ਖਿੱਚੀ ਜਾਂਦੇ, ਉਹ ਵਿੱਚੋਂ ਖਿੱਚੇ ਜਾਂਦੇ ਸੀ ਵਾਲ ਫਿਰ।
ਹਾਂ, ਹਾਂ।
ਫਿਰ ਮੰਮੀ ਨੇ ਲੜਨਾ ਤੇ ਮੰਮੀ ਨੇ ਤੂੰ ਇਹ ਇੱਕੋ ਵਾਰੀ ਚਿੱਕੜ ਇੰਜ ਧੋ ਦੇਣੇ।
ਕੀ ਮਹਿੰਦੀ ਲਾ ਰਹੇ ਹੋ?
ਤੇ ਮੈਂ ਮਹਿੰਦੀ ਲਾਈ ਸੀ। ਹੁਣ ਲਾਓ ਆਰਟਿਸਟ ਸਾਹਿਬ, ਹੁਣ ਕਗਾਤਾ।
ਏਦਾਂ ਹੀ ਹੁੰਦਾ ਆ, ਕਰੇਜ਼ ਕੀ ਵੀ ਇੱਕ ਲੋੜ ਹੋ ਗਈ, ਕਰੇਜ਼ ਦੀ ਗੱਲ ਤੇ ਵੱਖਰੀ ਆ।
3 ਸਾਲ।
ਮੋਬਾਈਲ ਫੋਨ ਮਤਲਬ ਮੰਨ ਲਓ ਕਿ ਅਸੀਂ ਇਸ ਤਰ੍ਹਾਂ ਰੀਲਾਂ ਵਗੈਰਾ, ਫਿਰ ਉਹ ਤੁਹਾਡੇ ਚਸ਼ਮੇ ਇਹੋ ਜਿਹੇ ਆ ਜਾਣੇ ਆ, ਤੁਸੀਂ ਮਤਲਬ ਕਹਿਣਾ ਵੀ ਨਾਲੇ ਨਾਲੇ ਗੱਲਾਂ ਕਰਨੀਆਂ, ਨਾਲੇ ਤੁਸੀਂ ਰੀਲਾਂ ਵੇਖੀ ਜਾਣੀਆਂ ਤੇ ਦਿਮਾਗ ਤੁਹਾਡੇ। ਫਿਰ ਉਸ ਤੋਂ ਅਗਲਾ ਅਗਲੀ ਟੈਕਨੋਲੋਜੀ ਜਿਹੜੀ ਆਣੀ ਹੈ, ਤਾਂ ਜਿਹੜੀ ਐਲਨ ਮਸਕ ਦੀ ਟੈਕਨੋਲੋਜੀ, ਉਹ ਸਾਰੀਆਂ ਰੀਲਾਂ, ਸਾਰਾ ਇੰਸਟਾਗ੍ਰਾਮ ਤੁਹਾਡੇ ਦਿਮਾਗ ਦੇ ਵਿੱਚ ਹੀ ਫਿੱਟ ਕਰ ਦੇਣਾ।
ਅੱਛਾ।
ਮਤਲਬ ਤੁਹਾਡੇ ਸਿਰ 'ਚ ਆਪਰੇਸ਼ਨ ਕਰਕੇ ਨਾ ਇੱਕ ਚਿਪ ਰਾਹੀਂ, ਅੱਛਾ। ਉਹ ਸਾਰਾ ਇੰਟਰਨੈਟ ਫਿੱਟ ਕਰ ਦੇਣਾ।
ਨਹੀਂ ਤੇ ਕੋਈ ਚਿੱਪ ਉੱਥੇ ਪਵਾਊਗਾ ਤੇ ਤਾਂ ਹੀ ਆ ਕਿ ਏਦਾਂ ਮੈਂ ਤਾਂ ਕਦੀ ਵੀ ਨਾ ਸਿਰ ਆਪਣਾ ਪੜਵਾਵਾਂ।
ਹਾਂ, ਤੇ ਤੁਸੀਂ ਉਹ ਸਿਰ ਤੇ ਪੜਵਾਉਣਾ ਪੈਣਾ ਤੁਹਾਨੂੰ।
ਕਿਉਂ?
ਤੂੰ ਕਿਹੜੀ ਸੋਚਾਂ 'ਚ ਬੈਠਾ ਹੈ?
ਕਿ ਮਤਲਬ ਤੁਹਾਨੂੰ
ਸਿਰ
ਮੋਦੀ ਨੇ ਕਹਿ ਦੇਣਾ।
ਆਪਣੇ ਮਾਮੇ ਦੀਆਂ ਗੱਲਾਂ ਸੁਣ ਲਾ।
ਕਿ ਤੁਸੀਂ ਹਿੰਦੁਸਤਾਨ ਦੇ ਵਿੱਚ ਰਹਿਣਾ, ਹੁਣ ਜਿਵੇਂ ਮਤਲਬ ਮੰਨ ਲਓ ਕਿ ਗਵਰਨਮੈਂਟ ਕਹਿ ਰਹੀ ਹੈ ਤੁਹਾਡੀ ਕਿ ਤੁਹਾਨੂੰ ਆਧਾਰ ਕਾਰਡ ਬਣਾਉਣਾ ਪੈਣਾ, ਹੈ ਨਾ, ਵੋਟਰ ਕਾਰਡ ਬਣਾਉਣਾ ਪੈਣਾ ਤੇ ਸਭ ਕੁਝ ਬਣਾਉਣਾ ਪੈਣਾ।
ਸਵੇਰੇ ਸਵੇਰੇ ਚਾਹ ਪਾਣੀ ਪੀ ਰਹੇ ਆ। ਮੈਂ ਇੱਦਾਂ ਹੀ ਵਲੌਗ ਸ਼ੁਰੂ ਕਰਤਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੰਜ ਨਹੀਂ, ਐ ਨਹੀਂ ਹੋ ਸਕਦਾ ਗੁਰਪ੍ਰਤਾਪ ਜੀ।
ਸਾਡੇ ਚੈਨਲ ਤੇ।
ਇਹ ਨਹੀਂ ਹੋ ਸਕਦਾ।
ਤੇ
ਇਹ ਤਾਂ ਤੁਸੀਂ ਕਿਤੇ ਵੀਡੀਓ ਕਿਸੇ ਦੀ ਵੇਖ ਲਈ ਹੋਣੀ
ਸਾਰੇ ਬੈਠੇ ਸੀਗੇ ਤੇ ਮੈਨੂੰ ਚੰਗਾ ਲੱਗਾ ਤੇ ਮੈਂ ਕੈਮਰਾ ਔਨ ਕਰ ਲਿਆ। ਤੇ ਆ ਮੇਰੀ ਟਿੱਡੋ ਮੈਨੂੰ ਕਹਿੰਦੀ ਕਿ ਵੀ ਹਾਏ ਹਾਏ, ਕੈਮਰਾ ਸਵੇਰੇ ਸਵੇਰੇ ਔਨ ਕਰ ਲੈਣਾ। ਮੈਂ ਕਿਹਾ ਹਾਂ, ਹਾਂ ਭਾਜੀ ਆ ਗਏ। ਹੁਣ ਦਸਤਾਰ ਦਮਾਲਾ ਸਜਾਉਣਗੇ। ਪੁੱਤ, ਦਮਾਲਾ ਸਜਾ ਕੇ ਫੇਰ ਹੀ ਬੈਠੀਂ ਹੁਣ।
ਮੰਮੀ ਕਹਿੰਦੇ ਚਿੱਪ ਲੱਗ ਜਾਣੀ ਦਿਮਾਗ ਦੇ ਵਿੱਚ, ਪਤਾ ਤੁਹਾਨੂੰ? ਹਾਂਜੀ। ਉਹ ਵੇਖਿਓ, ਉਹਨਾਂ ਨੂੰ ਵੀ ਪਤਾ ਜੇ। ਦੱਸਿਓ ਜਰਾ ਕੁ। ਮੈਂ ਰੀਲਾਂ ਵੇਖਦੀ, ਮੈਂ ਫਨੀ ਵੇਖਦੀ, ਮੈਂ ਇਹੋ ਜਿਹੀਆਂ ਚੀਜ਼ਾਂ ਸਟ੍ਰੈਸ ਵਾਲੀਆਂ ਨਹੀਂ ਵੇਖਦੀ।
ਹਾਂ ਨਾ।
ਫਨੀ ਰੀਲਾਂ ਵਾਸਤੇ ਤੇ ਚਿੱਪ ਹੋਣੀ ਆ ਉਹ। ਸੱਚ ਕਹਿ ਰਿਹਾ, ਮਤਲਬ ਫਨੀ ਰੀਲਾਂ ਵਾਸਤੇ ਚਿੱਪ ਆ ਜਾਣੀ ਆ।
ਅੱਛਾ, ਅੱਛਾ।
ਉਹ ਸਾਰੀ ਫਨੀ ਹੱਸ ਮਾਰ ਜਾਣਾ, ਆਪਣੇ ਆਪ ਹੀ ਹੱਸੀ ਜਾਣਾ ਤੁਸੀਂ।
ਦੇਖੀ ਤੇ ਆਪਣੇ ਆਪ ਹੀ ਘੁੰਮਦਾ।
ਹਾਂਜੀ।
ਆਪਣੇ ਆਪ ਹੀ ਹੱਸਣ ਦੀ ਲੋੜ ਨਹੀਂ ਪੈਣੀ।
ਹਾਂ।
ਹੱਸਣ ਦੀ ਲੋੜ ਹੀ ਨਹੀਂ ਪੈਣੀ।
ਨਹੀਂ, ਤੂੰ ਘੁਮਾਉਣ
ਆਪਣੇ ਆਪ ਹੱਸੀ ਜਾਣਾ ਤੁਸੀਂ।
ਇਹ ਤੈਨੂੰ ਫੋਕਸ ਕਰਨ ਡਿਆ ਹੁਣ।
ਮੈਂ ਤੁਹਾਨੂੰ
ਮੰਮੀ ਦੱਸਿਓ ਇੰਜ ਹੁੰਦਾ ਪਿਆ, ਮੰਮੀ ਤੇ ਵਿਸ਼ਵਾਸ
ਜ਼ੂਮ ਹੋ ਜਾਂਦਾ।
Yes ma'am.
ਵਿਸ਼ਵਾਸ ਕਰ।
ਹਾਂਜੀ।
ਮੰਮੀ ਦੇ ਰੀਲਾਂ ਤੇ ਤੂੰ ਵਿਸ਼ਵਾਸ ਕਰਦੇ ਹੋ?
ਹਾਂ, ਆ ਸਕਦੀ ਆ। ਚਸ਼ਮਿਆਂ 'ਚ ਆ ਚੁੱਕੀ ਆ, ਲੈਂਸ 'ਚ ਆ ਚੁੱਕੀ ਆ ਇਹ ਟੈਕਨੋਲੋਜੀ। ਲੈਂਸ ਪਾਓ ਅੱਖਾਂ ਸਾਹਮਣੇ ਦਿਖੂਗਾ।
ਪਰ ਤੁਸੀਂ ਉਹਨੂੰ
ਕਾਹਦੇ ਲਈ ਸੀਗੇ?
ਅੱਛਾ।
ਕਾਹਦੇ ਲਈ ਸੀਗੇ?
ਨਹੀਂ ਤਾਂ ਉਹਨੂੰ
ਲੈਂਸ 'ਚ ਆ ਚੁੱਕੀ ਆ, ਮਤਲਬ ਦਿਮਾਗ ਦੇ ਅੰਦਰ ਹਜੇ ਬਹੁਤ ਟਾਈਮ ਲੱਗਣਾ, ਪਾਣੀ ਇੰਨੀ ਵੀ ਹੋਣਾ।
ਨਹੀਂ, ਨਹੀਂ, ਮੇਰੀ ਗੱਲ ਸੁਣੋ, ਲੈਂਸ 'ਚ ਆ ਗਈ।
ਉਦੋਂ ਤੱਕ ਅਸੀਂ ਮਰ ਮੁੱਕ ਜਾਣਾ ਆ।
ਕੁਛ ਔਨ ਕਰਾਂਗੇ?
ਨਹੀਂ, ਨਹੀਂ।
ਹਾਂ।
ਉਹ ਲੈਂਸ 'ਚ ਹੀ ਆ, ਜਿੱਦਾਂ ਆਪਾਂ ਲੈਂਸ ਪਾਈਦਾ ਨਾ ਅੱਖਾਂ 'ਚ, ਉਹ 'ਚ।
ਹੁਣ ਤੁਹਾਡੇ ਦਿਮਾਗ ਦੀ ਚਾਹਤ ਕੀ ਹੈ?
ਉਹ ਆਪਣੇ ਦਿਮਾਗ ਦੇ ਨਾਲ ਹੀ ਕੰਟਰੋਲ ਕਰਨਾ ਉਹਨੂੰ, ਅੱਖਾਂ ਦਾ ਹਿਸਾਬ ਨਾਲ ਕੰਟਰੋਲ ਹੋ ਜਾਣੀ ਕਿ ਰੀਲਾਂ ਉੱਤੇ ਸਾਈਡ।
ਨਹੀਂ, ਨਹੀਂ। ਨਹੀਂ, ਉਹਨੂੰ ਕੀ ਕਹਿਣਾ ਕਿ ਮੈਂ ਹੁਣ ਰੀਲਾਂ ਵੇਖਣੀਆਂ?
ਮੈਂ ਕਹਿਣਾ ਨਹੀਂ ਕੁਝ, ਤੁਸੀਂ ਸੋਚਣਾ ਨਹੀਂ ਆ। ਕਹਿਣਾ ਨਹੀਂ ਤੁਹਾਨੂੰ।
ਅੱਛਾ, ਸੋਚਣਾ ਹੀ ਆ। ਹਾਏ ਹਾਏ। ਅੱਛਾ।
ਜੇ ਗਲਤ ਸੋਚ, ਜੇ ਕੁਝ ਗਲਤ ਸੋਚ ਲਿਆ।
ਤੁਹਾਡਾ ਦਿਲ
ਦਿਮਾਗ ਗਲਤ ਸੋਚ।
ਕੀ ਕਰਦਾ ਪਿਆ ਦਿਲ ਐਸ ਵੇਲੇ?
ਮੇਰਾ ਦਿਲ ਕਰਦਾ ਪਿਆ ਵੀ ਹਾਏ ਹਾਏ, ਆਹ ਕਿਹੜਾ ਸਿਆਪਾ ਨਵਾਂ ਆ ਜਾਣਾ।
ਨਹੀਂ, ਐ ਨਹੀਂ, ਮਤਲਬ ਉਦਾਂ ਮੈਂ ਤੁਹਾਨੂੰ ਪੁੱਛਿਆ ਕਿ ਤੁਹਾਡਾ ਕਿਤੇ ਜਾਣ ਨੂੰ ਮਨ ਕਰਦਾ, ਕੁਝ ਖਾਣ ਨੂੰ ਮਨ ਕਰਦਾ ਜਾਂ ਕੁਝ ਐਂਟਰਟੇਨਮੈਂਟ ਕਰਨ ਨੂੰ ਮਨ ਕਰਦਾ, ਕੀ ਮਨ ਕਰਦਾ ਪਿਆ?
ਸੌਣ ਨੂੰ ਦਿਲ ਕਰਦਾ ਪਿਆ, ਸੁੱਤੇ ਰਹੋ।
ਫਿਲਹਾਲ ਤੇ ਮੇਰਾ ਦਿਲ ਕਰਦਾ ਕਿ ਠੰਡਾ ਜਿਹਾ ਮੌਸਮ ਹੋਏ ਤੇ ਵਧੀਆ ਹੈ ਨਾ, ਗਰਮੀ ਬੜੀ ਹੈ, ਠੰਡ ਹੋ ਜਾਏ।
ਤੁਹਾਡੀ ਫੀਲਿੰਗਸ ਜਿਹੜੀਆਂ ਉਹ ਬਿਲਕੁਲ ਨਾਰਮਲ ਕਰ ਦੇਣੀਆਂ।
ਉਹ ਕਿੱਦਾਂ? ਹੁਣ ਮੈਂ ਸੋਚਣ ਡਈ ਕਿ ਮੈਨੂੰ ਠੰਡ ਚਾਹੀਦੀ ਹੈ ਨਾ।
ਉਹ ਚਿੱਪ ਰਾਹੀਂ ਸਾਰਾ ਕੁਝ, ਦਿਮਾਗ ਦੇ ਸੈਂਸਰਸ ਜਿਹੜੇ, ਬਲੱਡ ਦੇ ਅੰਦਰ ਸੈਲਸ ਜਿਹੜੇ ਕੰਟਰੋਲ ਹੋਣੇ ਸ਼ੁਰੂ ਜਾਣਗੇ, ਉਹਨਾਂ ਨੂੰ ਲੱਗਣ ਲੱਗ ਪਏਗਾ।
ਤਾਂਹੀਓ ਕਹਿੰਦੇ ਆ ਨਾ ਕਿ ਦਿਮਾਗ 'ਚ ਹਮੇਸ਼ਾ ਸਹੀ ਸੱਚ, ਸਹੀ ਸੋਚੋ, ਚੰਗਾ ਸੋਚੋ, ਚੰਗਾ ਬੋਲੋ।
ਦੇਖੋ ਜੀ, ਕੌਣ ਬੋਲਦਾ ਪਿਆ ਹੈ?
ਆ ਜਾਣਾ, ਮੈਨੂੰ ਤਾਂ ਸਮਝ ਨਹੀਂ ਲੱਗੀ।
ਦੇਖੋ ਜੀ, ਕੌਣ ਬੋਲ ਰਹਾ ਹੈ।
ਕੌਣ ਬੋਲ ਰਿਹਾ ਹੈ? ਆਪਣੇ ਪ੍ਰਵਚਨ ਫਿਰ ਤੋਂ ਰੱਖੇ ਜਾਣ
ਇਹ ਮੈਡਮ ਜੀ।
ਅੱਛਾ, ਅਸੀਂ ਕਿੱਥੇ ਹੋਣਾ?
ਮੈਂ ਕਿਹਾ ਇਸੇ ਕਰਕੇ ਕਹਿੰਦੇ ਕੋਈ ਚੰਗਾ ਸੋਚੋ, ਚੰਗਾ ਬੋਲੋ, ਮੈਂ ਦਿਮਾਗ 'ਚ ਚੰਗਾ ਹੀ ਸੋਚੋ। ਮੇਰੇ ਵਰਗੇ ਮੇਰੇ ਵਰਗਾ ਬੰਦਾ ਜਿਹੜਾ ਬਿਮਾਰੀ ਕਿਸੇ ਨੂੰ ਲੱਗੀ ਹੋਵੇ, ਕੋਹਾਂ ਦੂਰ ਹੋਵੇ ਉਹ।
ਉਹੀ ਮੈਂ ਕਹਿ ਰਹੀ ਹਾਂ।
ਨਾ, ਬਿਮਾਰੀ ਕਿਸੇ ਨੂੰ ਲੱਗੀ ਤੇ ਭੈਣ ਜੀ ਟੈਸਟ ਕਰਾਉਣ ਤੁਰ ਪੈਂਦੇ। ਮੈਂ ਭਾਬੀ ਜੀ ਟੈਸਟ ਕਰਾਉਣ ਚੱਲੀ ਅੱਜ। ਮੈਂ ਆਇਆ ਏ, ਤੁਹਾਨੂੰ ਕੀ ਵਹਿਮ ਹੋ ਗਿਆ? ਪਤਾ ਨਹੀਂ ਕਿੰਨਾ ਕੁ ਟੈਸਟ ਕਰਾ।
ਬਿਮਾਰੀ ਕਿਸੇ ਨੂੰ ਹੁੰਦੀ ਹੈ ਤੇ
ਆਪਾਂ ਕਿਸੇ ਦੀ ਗੱਲ ਸੁਣ ਕੇ ਕਰਦੇ ਆ ਨਾ, ਸਿੰਪਥੀ ਦਿੰਦੇ ਵੀ ਹਾਂ ਫਲਾਣੇ ਨੇ ਏਦਾਂ, ਸਿੰਪਥੀ ਨਹੀਂ ਦਿੰਦੇ, ਕਿਸੇ ਦੀ ਗੱਲ ਸੁਣ ਕੇ ਆਪਣੇ ਤੇ ਲੈਂਦੇ ਆ। ਉਹ ਤੇ ਏਦਾਂ ਆ, ਮੇਰੇ ਤੇ ਏਦਾਂ ਹੋ ਗਿਆ।
ਹਾਂ, ਹੋ ਸਕਦਾ ਮੇਰੇ ਨਾਲ ਵੀ ਹੋ ਜੇ।
ਮੇਰੇ ਏਦਾਂ ਹੋ ਰਿਹਾ, ਮੈਨੂੰ ਆਪ ਉਹ ਚੀਜ਼ਾਂ
ਹਾਂ, ਮੈਨੂੰ ਵੀ ਉਹੀ ਹੋ ਰਿਹਾ ਭਾਬੀ ਜੀ, ਮੈਨੂੰ ਵੀ ਉਹੀ ਹੋ ਰਿਹਾ।
ਸੇਮ ਉਹੀ ਚੀਜ਼ ਹੋ ਰਹੀ ਹੈ ਮੇਰੇ ਨਾਲ।
ਤੇ ਇਹਨਾਂ ਨੇ ਜੇ ਉਹ ਲੈਂਸ ਫਿੱਟ ਕੀਤਾ ਹੋਵੇ ਨਾ, ਇਹ ਤੇ ਬੀਬੀ ਸਾਰੀਆਂ ਬਿਮਾਰੀਆਂ ਲਵਾਈ ਜਾਵੇ ਸੋਚ ਸੋਚ ਕੇ।
ਸੇਮ ਚੀਜ਼ ਮੇਰੇ ਨਾਲ ਹੋ ਰਹੀ ਹੈ।
ਕੀ ਤੁਹਾਡਾ ਕੀ ਹੋ ਰਿਹਾ?
ਇਹ ਵੀ ਜੋ ਕੁਛ ਤੁਸੀਂ ਕਹਿੰਦੇ ਪਏ ਹੋ।
ਕੀ ਕਹਿੰਦੇ ਪਏ?
ਮਤਲਬ ਇਹ ਵੀ ਕਹਿਣਾ ਵੀ ਸੇਮ ਚੀਜ਼ ਮੇਰੇ ਨਾਲ ਹੋ ਰਹੀ ਹੈ, ਏਦਾਂ ਹੀ ਬੋਲਣਾ ਬਸ, ਫਿਰ ਟੈਸਟ ਕਰਾਉਣ ਚੱਲ ਪੈਣਾ ਹੁਣੇ ਮੈਂ ਘੰਟੇ ਬਾਅਦ।
ਇਸ ਟੌਪਿਕ ਨੂੰ ਬਸ ਕਰੋ।
ਚੇਂਜ।
ਟੌਪਿਕ ਚੇਂਜ ਕਰੋ।
ਇੱਕੋ ਫੀਲਿੰਗ ਲਓ, ਸੌਂ ਜਾਓ, ਸੌਂ ਜਾਓ, ਸੌਂ ਜਾਓ। ਫੀਲਿੰਗ ਇੱਕੋ ਹੀ ਲਿਆ ਕਰੋ, ਸੌਂ ਜਾਓ, ਸੌਂ ਜਾਓ, ਸੌਂ ਜਾਓ।
ਸੁੱਤਿਆਂ ਸੁੱਤਿਆਂ ਹੀ ਸਾਰੀ ਸਦੀ ਬੀਤ ਜਾਣੀ ਹੈ ਫਿਰ।
ਬੜਾ ਅਜੀਬ ਜਿਹੀ ਚੀਜ਼ ਮੈਂ ਸੁਣੀ ਅੱਜ।
ਕੀ?
ਆਹੀ ਜਿਹੜੀ ਦੱਸਿਆ ਨਾ।
40-50 ਸਾਲ ਲੱਗ ਜਾਣਗੇ ਆਉਂਦੇ ਨੂੰ।
ਹਾਂ ਸੱਚ, ਮੈਂ ਨਾ ਸਿਰ ਵਹਾਣ ਡਈ ਮੰਮੀ ਕੋਲ ਤੇ ਮੰਮੀ ਕਹਿੰਦੇ, ਮੈਂ ਪਤਾ ਨਹੀਂ, ਕਹਿੰਦੇ ਇੱਕ ਨਾ WhatsApp ਤੇ ਨਾ ਇੱਕ ਗੋਲ ਜਿਹੀ ਢਿਬਰੀ ਜਿਹੀ ਹੁੰਦੀ ਹੈ, ਕਹਿੰਦੇ ਉਹਨੂੰ ਦੱਬ ਦੋ ਨਾ ਤੇ ਉਹ ਤੁਹਾਡਾ ਸਾਰੇ ਕੁਛ ਜਵਾਬ ਦੇ ਦਿੰਦੀ ਹੈ। ਮੈਂ ਕਿਹਾ ਹਾਂਜੀ ਹੈਗੀ ਆ। ਅੱਛਾ। ਕਹਿੰਦੇ, ਮੈਂ ਕਿਹਾ ਉਹਦੇ ਨਾਲ ਦੀ ਇੱਕ ਹੋਰ ਹੈਗੀ ਐਪ, ਮੈਂ ਕਿਹਾ ਉਹ ਵੀ ਦੇ ਦਿੰਦੀ ਹੈ। ਕਹਿੰਦੀ ਇੱਕ ਫਿਰ ਬੰਦਾ ਬੈਠਾ ਆ। ਮੈਂ ਨਹੀਂ, ਬੰਦਾ ਨਹੀਂ ਬੈਠਾ, ਮੈਂ ਕਿਹਾ ਕੰਪਿਊਟਰ ਆ। ਮੈਂ ਪਰ ਦੇਖੋ ਕੰਪਿਊਟਰ ਹਰ ਇੱਕ ਦਾ ਡਾਟਾ ਜਾਣਦਾ ਆ। ਮੈਂ ਦੁਨੀਆ ਕਿੰਨੀ ਜ਼ਿਆਦਾ ਆ, ਮੈਂ ਹਰ ਇੱਕ ਦਾ ਡਾਟਾ ਉਹਦੇ ਕੋਲ ਹੈ, ਕੀ ਸੋਚ ਰਿਹਾ ਹੈ, ਕੀ ਬੋਲ ਰਿਹਾ ਹੈ, ਕੀ ਖਾ ਰਿਹਾ।
ਮੰਮੀ ਹੁਣੇ ਕਹਿ ਰਹੇ ਸੀ, ਹੁਣੇ ਕਹਿ ਰਹੇ ਕਿ ਬੰਦਾ ਬੈਠਾ।
ਹਾਂ, ਮੰਮੀ ਬਾਹਰ ਮੈਨੂੰ
ਤੁਹਾਡਾ ਫੋਨ ਜੋ ਕੁਛ ਹੈ ਨਾ, ਉਹ ਸਭ ਕੁਛ ਸੁਣਦਾ ਪਿਆ।
ਬਿਲਕੁਲ, ਹੁਣ ਜਿਹੜੀਆਂ ਮੈਂ ਗੱਲਾਂ ਕਰੂੰਗੀ, ਤੁਹਾਨੂੰ ਪਤਾ ਕਿ ਮੈਂ ਥੋੜ੍ਹੀ, ਮੇਰੇ ਕੋਲ ਫੋਨ ਨਹੀਂ ਹੈਗਾ, ਥੋੜ੍ਹੀ ਦੇਰ ਬਾਅਦ ਇਹਨੇ ਇਸ ਟੌਪਿਕ ਤੇ ਵੀਡੀਓ ਕੱਢ ਦੇਣੀ।
ਹੁੰਦਾ ਆ।
ਇਹ ਚੀਜ਼ ਬਿਲਕੁਲ ਹੁੰਦੀ ਆ।
ਤੁਸੀਂ ਕਹਿੰਦੇ ਸੀ ਮੈਨੂੰ ਯਕੀਨ ਨਹੀਂ ਹੁੰਦਾ ਪਿਆ ਵੀ ਤੁਸੀਂ ਏਦਾਂ ਕਰਕੇ।
ਨਹੀਂ, ਹਾਂ, ਉਹ ਮੈਨੂੰ ਥੋੜ੍ਹਾ ਨਹੀਂ ਯਕੀਨ ਹੋਣ ਡਿਆ, ਪਰ ਆਹ ਜਿਹੜੀ ਚੀਜ਼ ਹੈ ਨਾ ਕਿ ਫੋਨ ਗੱਲਾਂ ਸੁਣਦਾ, ਵਾਕਈ ਸੁਣਦਾ ਹੈ।
ਉਹਦੀਆਂ ਰੀਲਾਂ ਆਉਣ ਲੱਗ ਪਈਆਂ। ਕੱਲ੍ਹ ਆਪਾਂ ਜਿੱਦਾਂ ਗਏ ਆ ਹਨਾ, ਤੇ ਉਹਦੇ ਅਕੋਰਡਿੰਗ ਰੀਲਾਂ ਆ ਗਈਆਂ।
ਮੈਨੂੰ ਆਈਆਂ ਨਹੀਂ, ਤੁਹਾਨੂੰ ਆ ਗਈਆਂ। ਤੁਸੀਂ ਤੇ ਮਹਾਨ ਬੰਦੇ ਹੋ ਭਾਈ, ਤੁਹਾਡਾ ਤੇ ਫੋਨ ਤੁਹਾਡੀ ਜ਼ਿਆਦਾ ਹੀ ਸੁਣਦਾ। ਸਾਡੇ ਤੇ ਗਰੀਬ ਫੋਨ ਆ ਸਾਡਾ, ਤੇ ਸਾਡਾ ਫੋਨ ਸਾਡੀ ਸੁਣਦਾ। ਤੁਹਾਡੇ ਅਮੀਰ ਫੋਨ ਤੇ ਸੁਣਦਾ।
ਕਿਉਂ, ਤੇਰੇ ਕੋਲ ਵੀ ਆਈਫੋਨ ਹੈ, ਅਮੀਰ ਫੋਨ।
नहीं नहीं, हमारे पास सैमसंग है, हम नहीं आईफोन लेता, हम आईफोन
ਉਹ ਤੇਰੇ ਕੋਲ ਹੈਗਾ ਸੀ, ਉਹ ਕਿੱਥੇ ਗਿਆ?
ਨਹੀਂ, ਕੋ ਕਹਿੰਦਾ ਇਹ ਤਾਂ ਨੂਰ ਵੀਰ ਜੀ ਜਿੰਦਾਬਾਦ, ਆਸਟ੍ਰੇਲੀਆ ਲੈ ਕੇ ਗਏ ਨੇ ਮੇਰੇ ਆਈਫੋਨ ਨੂੰ।
ਲੈ, ਤੇ ਭਾਬੀ ਵੀ ਗਿਫਟ ਕਰਕੇ ਗਈ ਸੀ ਨਾ ਫਿਰ ਬੜੇ ਟੌਰ ਦੇ ਨਾਲ ਕੀ ਹਾਲ ਆ। ਠੀਕ ਆ, ਭਾਬੀ ਨੇ ਦਿਓਰ ਨੂੰ ਦੇ ਦਿੱਤਾ।
ਉਹਨੇ ਪਹਿਲਾਂ ਹੀ ਪੱਕਾ ਸੋਚਿਆ ਸੀ।
ਦੇਣੀ ਹੈ, ਮੰਨਦੇ ਨਹੀਂ।
ਹੋਰ ਕਿੰਨਾ ਚਾਹੀਦਾ ਤੈਨੂੰ?
ਨਹੀਂ, ਚਾਹੀਦਾ ਤੇ ਇੰਨਾ ਹੀ ਆ, ਪਰ ਇਹ ਹੈਂਗ ਹੋ ਜਾਂਦਾ, ਛੋਟਾ ਆ ਜੀ, ਕੈਮਰਾ ਨਹੀਂ ਵਧੀਆ, ਇਹਦੀ ਵੀਡੀਓ ਨਹੀਂ ਬਣਾਉਣ ਦਾ ਸਿਸਟਮ ਵਧੀਆ।
ਐਡਾ ਕੁ ਵੱਡਾ ਫੋਨ ਲੈ ਲਓ। ਦੋ ਹੈਗਾ ਮੇਰੇ ਕੋਲ ਪਿਆ ਹੈ, ਲੈਣਾ ਲੈ ਲਓ।
ਲਿਆ ਦਿਓ।
ਤੁਹਾਡੇ ਕੋਲ ਕਿਹੜਾ ਪਿਆ?
ਉਹ ਵੀ ਲੈਪਟਾਪ।
ਅੱਛਾ, ਲੈਪਟਾਪ। ਕੀ ਇੱਕ ਤੇ ਪਰਸ ਮੈਡਮ ਦਾ ਇੰਨਾ ਭਾਰਾ, ਉੱਤੇ ਨਾਲ
ਉਹ ਕੀ ਹੈ, ਕਿਲੋ ਜਿਹੜਾ ਭਾਰ ਚੁੱਕਦਾ, ਉਹ ਤੇ 200 ਗ੍ਰਾਮ।
ਠੀਕ ਆ।
ਨਾਲ ਲੈਪਟਾਪ ਚੁੱਕੀ ਫਿਰਨ ਹੋਣਾ।
ਸੂਈ ਧਾਗਾ ਸਾਰਾ ਕੁਝ ਉਹਦੇ ਚ ਹੁੰਦਾ ਆ ਤੇ ਹੁਣ ਉਹ ਵੀ
ਆਹੋ, ਲੈਪਟਾਪ। ਰਸਤੇ ਦੀ ਗੱਲ ਕਰਨੀ ਹੋਵੇ, ਲੈਪਟਾਪ ਖੋਲ ਗਿਆ, ਹਾਂ, ਕਿੱਥੇ ਆ?
ਮੈਂ ਨਾ ਜਦੋਂ ਟੈਬ ਨਵੇਂ ਨਵੇਂ ਆਏ, ਮੈਨੂੰ ਪਤਾ ਨਹੀਂ ਸੀ, ਇਹ ਬੜੀ ਦੇਰ ਦੀ ਗੱਲ ਆ, ਆਪਾਂ ਟ੍ਰੇਨ 'ਚ ਕਿਤੇ ਗਏ ਹਾਂ, ਮੈਨੂੰ ਚੇਤਾ ਨਹੀਂ ਕਿੱਥੇ ਗਏ, ਤੇ ਮੈਂ ਇੱਕ ਕੁੜੀ ਨੂੰ ਵੇਖਿਆ, ਮੈਨੂੰ ਲੱਗਦਾ ਬਹੁਤ ਟਾਈਮ ਤੇ ਉਹਦੇ ਕੋਲ ਐਡਾ ਸਾਰਾ ਸੀ ਟੈਬ, ਤੇ ਮੈਂ ਬੜੀ ਹੈਰਾਨ ਕਿ ਹਾਏ, ਇਹਨੇ ਐਡਾ ਸਾਰਾ ਕੀ ਫੜਿਆ ਆ?
ਤੁਹਾਨੂੰ ਸੱਚੀ ਗੱਲ ਕੀ ਰੀਲਾਂ ਦਿਖਾਈਆਂ ਸੀ? ਰੀਲਾਂ ਹੀ ਆਈ ਹੈਂ। ਦਿਮਾਗ ਸਾਰਾ ਟੈਬ।
नानी का प्यार मिला।
ਹੱਸਦੇ ਵਸਦੇ।
ਹੱਸਦੇ ਵਸਦੇ ਖੁਸ਼
ਸਵਿਚ ਆਫ ਕਰ ਦੇ, ਤੈਨੂੰ ਕਰੂੰਗੀ।
ਮੈਂ ਕੀ ਕਰਦੀ? ਮੈਂ ਕੁਝ ਨਹੀਂ ਕਰਦੀ।
ਹੁਣ ਮੈਂ ਦੱਸ ਦੇਣਾ।
ਬਾਣੀ ਪੜ੍ਹਿਆ ਕਰ।
ਕੌਣ?
ਵਰੁਣ ਨੂੰ ਕਹਿ ਰਹੀ ਮੈਂ, ਗਾਣੇ ਬੜੇ ਤੂੰ ਸੁਣਦਾ ਆ, ਗਾਣਿਆਂ ਦਾ ਆਦੀ ਹੋ ਗਿਆ।
ਬਾਣੀ ਪੜ੍ਹਿਆ ਕਰੋ।
ਹਾਂਜੀ, ਹਾਂਜੀ।
ਇਹ ਲਾਲ ਕੀ ਕੁਛ ਲੜ ਗਿਆ ਸੀ ਨਾ ਤੇਰੇ ਇੱਥੇ? ਕਿੱਥੇ? ਆ ਲਾਲ।
ਹਾਂ, ਦੂਸਰੇ ਪਾਸੇ ਬਹੁਤ ਜ਼ਿਆਦਾ ਲਾਲ ਹੋਇਆ।
ਮਾਮਾ ਜੀ, ਮਾਮਾ ਜੀ ਗਏ।
ਬਾਏ ਬਾਏ।
ਬਾਏ ਮਾਸੀ ਜੀ।
ਬਾਏ ਪੁੱਤ, ਬਾਏ। ਵਾਹਿਗੁਰੂ ਬਲੈਸ। ਹਾਂ, ਮੈਨੂੰ ਸੋਹਣੀ ਲੱਗੀ ਹੈ।
ਹਾਂਜੀ। No, I don't know. ਉਹ ਲੱਗੀ ਨਾ, but it's not like this. ਨਹੀਂ, ਮੈਂ ਹੁਣ ਮੋਟੀ ਹੋ ਗਈ ਹੁਣ। ਤੂੰ ਤੇ ਪਤਲੀ ਨੂੰ ਨਹੀਂ ਬਖਸ਼ਣ ਆ। ਸਾਈਡ ਹੋ ਜਾ, ਸਾਈਡ ਹੋ ਜਾ। Bye.
Bye bye, bye bye, bye bye. Bye bye.
ਪੈਰ ਪਿੱਛੇ ਕਰ ਲਓ ਦਲਜੀਤ ਜੀ।
ਬਾਏ। ਮਿਲੀ ਨਹੀਂ ਤੂੰ। ਚੰਗਾ ਜੀ, ਸਤਿ ਸ਼੍ਰੀ ਅਕਾਲ। Bye bye. Bye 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 bye. ਅੱਛਾ ਜੀ। ਚੰਗਾ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ, ਬਾਏ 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 ਬਾਏ।